ਸੋ ਦੋਸਤੋ, ਇੱਕ ਜੂਨ ਨਜ਼ਦੀਕ ਆ ਰਹੀ ਹੈ ਔਰ ਜਿਸ ਤਰ੍ਹਾਂ ਗਰਮੀ ਵੱਧਦੀ ਜਾ ਰਹੀ ਹੈ, ਉਸ ਤਰ੍ਹਾਂ ਚੋਣ ਜਿਹੜਾ ਵਾ, ਚੋਣ ਦੀ ਤਰੀਕ ਵੀ ਜਿਹੜੀ ਹੈ ਨਜ਼ਦੀਕ ਆ ਰਹੀ ਹੈ। ਔਰ ਲਗਾਤਾਰ ਅੰਮ੍ਰਿਤਸਰ ਦੀ ਗੱਲ ਕਰਾਂ ਸੋ ਅੰਮ੍ਰਿਤਸਰ ਦੇ ਵਿੱਚ ਰਾਜਨੀਤੀ ਜਿਹੜਾ ਪਾਰਾ ਲਗਾਤਾਰ ਵੱਧਦਾ ਜਾ ਰਿਹਾ ਔਰ ਨਾਮਜ਼ਦਗੀਆਂ ਤੋਂ ਬਾਅਦ ਅਸਲ ਇਲੈਕਸ਼ਨ ਜਿਹੜੀ ਹੈ ਹੁਣ ਸ਼ੁਰੂ ਹੋਈ ਔਰ ਅਸਲ ਇਲੈਕਸ਼ਨ ਦੇ ਕੀ ਨਤੀਜੇ ਹੋਣਗੇ, ਉਹ ਚਾਰ ਜੂਨ ਨੂੰ ਪਤਾ ਲੱਗੇਗਾ, ਕੌਣ ਲੋਕ ਸਭਾ ਦੀ ਸੀੜੀਆਂ ਚੜ੍ਹੇਗਾ ਤੇ ਕੌਣ ਅੰਮ੍ਰਿਤਸਰ ਦੀ ਸੀੜੀਆਂ ਤੱਕ ਹੀ ਸੀਮਿਤ ਰਹੇਗਾ, ਕਿਉਂਕਿ ਪੰਜ ਸੌ ਤਰਤਾਲੀ ਸੀਟਾਂ ਦਾ ਸਵਾਲ ਹੈ ਦੇਸ਼ ਦੇ ਵਿੱਚ ਔਰ ਅੰਮ੍ਰਿਤਸਰ ਦੀ ਸੀਟ ਇੱਕ ਇਹੋ ਜਿਹੀ ਹੌਟ ਸੀਟ ਮੰਨੀ ਜਾਂਦੀ ਹੈ ਜਿਸ ਦੇ ਵਿੱਚ ਪੂਰੇ ਪੰਜਾਬ ਨਹੀਂ, ਪੂਰੇ ਦੇਸ਼ ਤੇ ਦੁਨੀਆ ਦੀ ਨਜ਼ਰ ਹੁੰਦੀ ਹੈ। ਸੋ ਅੰਮ੍ਰਿਤਸਰ ਦੇ ਵਿੱਚ ਨਾਮਜ਼ਦਗੀਆਂ ਦਾ ਜਿਹੜਾ ਵਾ ਪੜਾਅ ਉਹ ਖਤਮ ਹੋ ਚੁੱਕਿਆ ਹੈ ਔਰ ਅਖੀਰਲੇ ਪੜਾਅ ਦੇ ਇਲੈਕਸ਼ਨ ਦੇ ਵਿੱਚ ਅੰਮ੍ਰਿਤਸਰ ਪੰਦਰਾਂ ਦਿਨ ਦੀ ਇਲੈਕਸ਼ਨ ਅਸਲ ਇਲੈਕਸ਼ਨ ਗਿਣੀ ਜਾਂਦੀ, ਕਿਉਂਕਿ ਹੁਣ ਜਿਹੜੀ ਹੈ ਜੋੜ ਤੋੜ ਨਹੀਂ ਹੈ, ਹੁਣ ਅਸਲੀ ਰਾਜਨੀਤੀ ਸ਼ੁਰੂ ਹੋਣੀ। ਸੋ ਇਸ ਰਾਜਨੀਤੀ ਦੇ ਉੱਤੇ ਸਾਡੇ ਨਾਲ ਗੱਲ ਕਰਨ ਲਈ ਪ੍ਰੋਫੈਸਰ ਦਰਬਾਰੀ ਲਾਲ ਹੈ, ਜਿਹੜੇ ਵੀ ਕਿਸੇ ਵੀ ਪਰਿਚੈ ਦੇ ਮੁਹਤਾਜ ਨਹੀਂ ਹੈ। ਔਰ ਅਸਲੀ ਅਸਲੀ ਇਲੈਕਸ਼ਨ ਦੀ ਗੱਲ ਕਰਾਂ ਸੋ ਬਿਲਕੁਲ ਰਾਜਨੀਤੀ ਦੇ ਧੁਰ ਗਿਣੇ ਜਾਂਦੇ ਔਰ ਰਾਜਨੀਤੀ ਨੂੰ ਬੜੇ ਅੱਛੇ ਤਰੀਕੇ ਨਾਲ ਸਮਝਦੇ। ਔਰ ਕਾਂਗਰਸ ਦੀ ਗੱਲ ਕਰੀਏ ਸੋ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਹੁਣ ਤੱਕ ਦੀ ਰਾਜਨੀਤੀ, ਇਤਿਹਾਸ ਦੇ ਵਿੱਚ ਹਰ ਇੱਕ ਰਾਜਨੀਤੀ ਵੇਖੀ ਹੈ ਔਰ ਹਰ ਇਲੈਕਸ਼ਨ ਨੂੰ ਦੇਖਿਆ। ਸੋ ਪ੍ਰੋਫੈਸਰ ਸਾਹਿਬ ਨਾਲ ਗੱਲ ਕਰਾਂਗੇ। ਪ੍ਰੋਫੈਸਰ ਸਾਹਿਬ, ਅਹ, ਜ- ਗਰਮੀ ਇੱਕ ਜੂਨ ਲਾਗੇ ਆ ਰਹੀ ਹੈ, ਗਰਮੀ ਵੱਧਦੀ ਜਾ ਰਹੀ ਹੈ, ਅਸਲ ਇਲੈਕਸ਼ਨ ਹੁਣ ਸ਼ੁਰੂ ਹੋਈ ਹੈ ਔਰ ਰਾਜਨੀਤਿਕ ਪਾਰਾ ਵੀ ਵੱਧਦਾ ਜਾ ਰਿਹਾ ਹੈ। ਨਾਮਜ਼ਦਗੀਆਂ ਤੋਂ ਬਾਅਦ ਮੌਜੂਦਾ ਹਾਲਾਤ, ਸੋ ਕਾਂਗਰਸ ਦੀ ਗੱਲ ਕਰਾਂਗਾ, ਕਾਂਗਰਸ ਨੂੰ ਅੰਮ੍ਰਿਤਸਰ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ? ਦਸ ਸਾਲ ਤੋਂ ਲਗਾਤਾਰ ਕਾਂਗਰਸ, ਕੀ ਦੋ ਹਜ਼ਾਰ ਚੌਵੀ ਦੀ ਹੈਟ੍ਰਿਕ ਦੀ ਸਥਿਤੀ ਅਗਰ ਔਜਲਾ ਕਹਿੰਦੇ ਆ ਕਿ ਅਪਣਾ ਪਾਣਗੇ?
ਦੇਖੋ, ਅੰਮ੍ਰਿਤਸਰ ਦੇ ਅੰਦਰ ਜਿਸ ਦਿਨ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਕਾਗਜ਼ਾਤ ਆਪਣੇ ਦਾਖਲ ਕਰਵਾਏ, ਹਜ਼ਾਰਾਂ ਦੀ ਤਾਦਾਦ ਵਿੱਚ ਕਾਂਗਰਸੀ ਕਾਰਜਕਰਤਾ ਕਾਂਗਰਸ ਭਵਨ 'ਚ ਇਕੱਠੇ ਹੋਏ, ਫਿਰ ਉਹਨਾਂ ਦੇ ਨਾਲ ਚੱਲੇ। ਕਾਂਗਰਸੀਆਂ 'ਚ ਜਿੰਨਾ ਜੋਸ਼ ਹੈ, ਉੱਥੋਂ ਸਪਸ਼ਟ ਹੋ ਰਿਹਾ ਹੈ ਕਿ ਔਜਲਾ ਸਾਹਿਬ ਦੀ ਜਿੱਤ ਜਿਹੜੀ ਹੈ ਉਹ ਯਕੀਨੀ ਹੈ। ਇੱਕ ਤੇ ਉਹਨਾਂ ਨੇ ਪਿਛਲੇ ਟਾਈਮ ਦੇ ਅੰਦਰ ਲੋਕਾਂ ਦੀ ਖੂਬ ਖਿਦਮਤ ਨੂੰ ਸਰ ਅੰਜਾਮ ਦਿੱਤਾ ਹੈ। ਇੱਕ ਉਹ ਬੜੇ ਪ੍ਰਗਤੀਸ਼ੀਲ ਨੇ, ਪ੍ਰਭਾਵਸ਼ਾਲੀ ਨੇ, ਕੰਮ ਕਰਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੁਤਾਹੀ ਨਹੀਂ ਕਰਦੇ। ਕੋਈ ਵੀ ਆਦਮੀ ਚਲਾ ਜਾਏ ਉਹਨਾਂ ਦੀ ਕੋਠੀ ਦੇ ਬਾਹਰ, ਚਾਹੇ ਇਲੈਕਸ਼ਨ ਹੋਵੇ ਜਾਂ ਨਾ ਹੋਵੇ, ਸੈਂਕੜੇ ਦੀ ਤਾਦਾਦ 'ਚ ਲੋਕ ਕੰਮਾਂ ਵਾਸਤੇ ਆਉਂਦੇ ਰਹੇ ਹੈ। ਤੋ ਮੈਂ ਬਹੁਤ ਸਾਰੇ ਐਮਪੀ ਨੂੰ ਦੇਖਿਆ, ਸਾਡੇ ਭਾਟੀਆ ਸਾਹਿਬ ਇਲੈਕਸ਼ਨ ਲੜਦੇ ਰਹੇ, ਬੜੀ ਖਲਕਤ ਉਹਨਾਂ ਦੇ ਬੂਹੇ 'ਤੇ ਆਉਂਦੀ ਸੀ, ਲਗਾਤਾਰ ਉਹ ਇਲੈਕਸ਼ਨ ਜਿੱਤਦੇ ਰਹੇ। ਫਿਰ ਇੱਥੇ ਸਿੱਧੂ ਸਾਹਿਬ ਨੇ ਵੀ ਇਲੈਕਸ਼ਨ ਲੜਿਆ, ਤਿੰਨ ਵਾਰੀ ਜਿੱਤੇ। ਔਰ ਇਸ ਤਰ੍ਹਾਂ ਪਹਿਲਾਂ ਸੁਰਜੀਤ ਸਿੰਘ ਮਜੀਠੀਆ ਸਨ, ਇਹਦੇ ਵਿਕਰਮ ਮਜੀਠੀਆ ਜੀ ਦੇ ਦਾਦਾ, ਜਿਹੜੇ ਤਿੰਨ ਵਾਰੀ ਇਲੈਕਸ਼ਨ ਜਿੱਤੇ ਸਨ। ਤੋ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਔਜਲਾ ਸਾਹਿਬ ਵੀ ਹੈਟ੍ਰਿਕ ਜਿਹੜੀ ਹੈ ਉਹ ਬਣਾਉਣਗੇ ਔਰ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਪਹੁੰਚਣਗੇ।
ਸੋ ਸੋ ਬਿਲਕੁਲ ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਕੁਝ ਸਮੇਂ ਪਹਿਲਾਂ ਦੀ ਤਸਵੀਰਾਂ ਇੱਕ ਨਜ਼ਰ ਆ ਰਹੀਆਂ, ਕਾਂਗਰਸ ਦੇ ਲਿਹਾਜ਼ ਨਾਲ ਚੰਗੀ ਤਸਵੀਰਾਂ ਆ ਗਈਆਂ ਕਿ ਕਾਂਗਰਸ ਇਕਜੁੱਟ ਨਜ਼ਰ ਆ ਰਹੀ ਹੈ, ਮੰਚ ਤੇ ਇਕਜੁੱਟ ਨਜ਼ਰ ਆ ਰਹੀ ਹੈ। ਔਰ ਮੌਜੂਦਾ ਹਾਲਾਤ ਦੇ ਕਰੀਏ ਕਿ ਜਿਸ ਤਰ੍ਹਾਂ ਲਿਖਿਆ ਵੀ ਦਿਲ ਦੀ ਸੁਣੋ ਔਜਲਾ ਚੁਣੋ, ਕੀ ਕਾਂਗਰਸੀ ਮੰਚ ਦੀ ਤਸਵੀਰ ਤੇ ਦਿਲ ਦੀ ਤਸਵੀਰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮਨ 'ਚ ਔਰ ਦਿਲ 'ਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ। ਕਾਂਗਰਸ ਦੇ ਨੌਂ ਐਮਐਲਏ ਜਿੱਥੇ ਜਿੱਥੇ ਵੀ ਹਨ, ਔਜਲਾ ਸਾਹਿਬ ਦੇ ਨਾਲ ਹਨ। ਉਹ ਬੜੇ ਖੂਬਸੂਰਤ ਤਰੀਕੇ ਨਾਲ ਉਹਨਾਂ ਦੀ ਖਿਦਮਤ ਕਰਦੇ ਪਏ ਨੇ। ਆਪਣੇ ਆਪਣੇ ਇਲਾਕਿਆਂ ਦੇ ਵਿੱਚ ਮੀਟਿੰਗ ਜਿਹੜੀਆਂ ਆਰਗੇਨਾਈਜ਼ ਕੀਤੀਆਂ ਜਾ ਰਹੀਆਂ। ਕਿਸੇ ਜਗ੍ਹਾ ਤੇ ਔਜਲਾ ਸਾਹਿਬ ਜਾਂਦੇ ਹੈ, ਕਿਸੇ ਜਗ੍ਹਾ ਤੇ ਪੂਰਵ ਵਿਧਾਇਕ ਜਾਂਦੇ ਹੈ, ਕਿਸੇ ਜਗ੍ਹਾ ਤੇ ਮੈਨੂੰ ਜਾਣ ਦਾ ਮੌਕਾ ਮਿਲੇ, ਮੈਂ ਵੀ ਜਾਣਾ। ਤੋ ਕਾਂਗਰਸੀਆਂ 'ਚ ਕਿਸੇ ਤਰ੍ਹਾਂ ਦੀ ਕਮੀ ਨਹੀਂ। ਇਹ ਐਵੇਂ ਇੱਧਰ ਉੱਧਰ ਦੀਆਂ ਕਈ ਵਾਰੀ ਗੱਲਾਂ ਲੋਕ ਕਰਦੇ ਹੈ, ਪਰ ਮੈਨੂੰ ਨਹੀਂ ਇਹ, ਇਹ ਕੋਈ ਨਜ਼ਰ ਆ ਰਿਹਾ ਕਿ ਕਿਸੇ ਤਰ੍ਹਾਂ ਦੀ ਕੋਈ ਉਲਝਣ ਹੈ। ਸਾਰੇ ਕਾਂਗਰਸੀ ਇਕਜੁੱਟ ਹੈ ਔਰ ਪੂਰੀ ਯੂਨੀਫਾਈਡ ਤਰੀਕੇ ਦੇ ਨਾਲ ਇਲੈਕਸ਼ਨ ਲੜੀ ਜਾ ਰਹੀ ਹੈ, ਜਿਸ ਤਰ੍ਹਾਂ ਅਸੀਂ ਪਹਿਲੇ ਲੜਦੇ ਹਾਂ, ਔਰ ਔਜਲਾ ਸਾਹਿਬ ਵੀ ਜਿੱਤ ਕੇ ਜਾਣਗੇ।
ਸੋ ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਪਿੰਡਾਂ ਦੀ ਗੱਲ ਕਰਾਂ, ਨੌ ਹਲਕਿਆਂ ਦੀ ਗੱਲ ਕੀਤੀ, ਚਾਰ ਪਿੰਡ ਦੇ ਤੇ ਪੰਜ ਸ਼ਹਿਰ ਦੇ, ਹਰ ਧੁਰ ਨੂੰ ਤੁਸੀਂ ਜਾਣਦੇ ਹੋ, ਹਰ ਲੀਡਰ ਨੂੰ ਜਾਣਦੇ ਹੋ, ਬਾਈ ਨੇਮ ਜਾਣਦੇ, ਲੇਕਿਨ ਖਾਸ ਕਰ ਮੈਂ ਸ਼ਹਿਰੀਆਂ ਦੀ ਗੱਲ ਕਰਾਂਗਾ ਕਿ ਤੁਸੀਂ ਸ਼ਹਿਰ ਦੇ ਵਿੱਚ ਐਜ਼ ਅ ਪ੍ਰੋਫੈਸਰ ਵੀ ਰਹੇ ਹੋ, ਗੁਰੂ ਦੇ ਨਾਤੇ ਵੀ, ਪੜ੍ਹਾਈ ਦੇ ਨਾਤੇ, ਹਰ ਚੀਜ਼ ਤਰ੍ਹਾਂ ਦੀ। ਅਗਰ ਸ਼ਹਿਰੀਆਂ ਦੀ ਗੱਲ ਕਰਾਂ ਖਾਸ ਤੌਰ ਤੇ, ਇੱਕ ਇੱਕ ਬੰਦੇ ਨੂੰ ਤੁਸੀਂ ਇਕੱਲੇ ਇਕੱਲੇ ਜਾਣਦੇ ਹੋ, ਕੀ ਸ਼ਹਿਰੀਏ ਜੋ ਕਹਿੰਦੇ, ਕਈ ਵਾਰ ਕਹਿੰਦੇ ਕਿ ਜੋ ਸ਼ਹਿਰੀਏ ਕਹਿ ਦੋ ਨਾ, ਉਹ ਸ਼ਹਿਰੀਏ ਨੇ ਕਹਿਤਾ ਹੀ ਤੇ ਗੱਲ ਹੋ ਗਈ ਆ। ਕੀ ਕਾਂਗਰਸ, ਬੀਜੇਪੀ, ਅਕਾਲੀ ਦਲ ਤੇ ਆਮ ਆਦਮੀ ਪਾਰਟੀ, ਪਹਿਲਾਂ ਤਿੰਨ ਪਾਰਟੀਆਂ ਸੀ, ਹੁਣ ਚਾਰ ਪਾਰਟੀਆਂ, ਕੀ ਵੋਟ ਬੈਂਕ ਕਾਂਗਰਸ ਦਾ ਜੁੜਿਆ ਰਹੂਗਾ ਜਾਂ ਜਿਹੜੀ ਗੱਲ ਕਰਨ ਦੇ ਜੋ ਅਟਕਲਾਂ ਕਰਨ ਦੇ ਕਿ ਇੱਧਰ ਉੱਧਰ ਖਿਲਰੇਗਾ, ਕੁਝ ਨਾਰਾਜ਼ਗੀਆਂ ਵੀ ਆ, ਕੁਝ ਨਹੀਂ ਨਾਰਾਜ਼ਗੀਆਂ ਹੈਗੀਆਂ, ਕੋਈ ਸੀਨੀਅਰ ਲੀਡਰਸ਼ਿਪ ਦੀ ਗੱਲ ਕਰਦਾ ਹੈ, ਕੁਝ ਹੋਰ ਗੱਲਾਂ ਕਰਦਾ, ਕੀ ਇਸ ਨੂੰ ਕੁੱਲ ਮਿਲਾ ਕੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਜਿਹੜੇ ਲੋਕਲ ਮਸਲੇ ਹੁੰਦੇ ਹੈ, ਇਹ ਵਿਧਾਇਕ ਸਾਹਿਬਾਨ ਹੱਲ ਕਰਦੇ ਹੈ। ਜਿਹੜੇ ਬਿਲਕੁਲ ਮੁਹੱਲਿਆਂ ਦੇ ਮਸਲੇ ਹੈ, ਉਹ ਕੌਂਸਲਰ ਸਾਹਿਬਾਨ ਹੱਲ ਕਰਦੇ ਹੈ। ਜਿਹੜਾ ਸਾਂਸਦ ਹੈ, ਉਹ ਤੇ ਪ੍ਰਦੇਸ਼ ਦੇ, ਨੈਸ਼ਨਲ ਲੈਵਲ ਦੇ, ਇੰਟਰਨੈਸ਼ਨਲ ਲੈਵਲ ਦੇ ਮਸਲੇ ਪਾਰਲੀਮੈਂਟ ਦੇ ਅੰਦਰ ਆਉਂਦੇ ਹੈ। ਪਾਰਲੀਮੈਂਟ ਦੇ ਅੰਦਰ ਕੋਈ ਇਹ ਸੜਕ ਬਣਾਉਣਾ ਜਾਂ ਮੋਰੀ ਬਣਾਉਣ ਦਾ ਮਸਲਾ ਨਹੀਂ ਆਉਂਦਾ। ਪਾਰਲੀਮੈਂਟ ਦੇ ਅੰਦਰ ਰਾਸ਼ਟਰ ਦੇ ਨਾਲ ਜਿਹੜੇ ਡਾਇਰੈਕਟ ਸੰਬੰਧਿਤ ਮਾਮਲੇ ਨੇ, ਜਿਵੇਂ ਆਰਥਿਕ ਵਿਕਾਸ ਦਾ ਮਸਲਾ ਹੈ, ਏਅਰਪੋਰਟ ਬਣਾਉਣ ਦਾ ਮਸਲਾ ਹੈ, ਕੋਈ ਨੈਸ਼ਨਲ ਹਾਈਵੇ ਬਣਾਉਣ ਦਾ ਮਸਲਾ ਹੈ, ਨਏ ਨਏ ਕਾਰਖਾਨੇ ਲਾਉਣ ਦਾ ਮਸਲਾ ਹੈ, ਉਹਨਾਂ ਵਿੱਚ ਔਜਲਾ ਸਾਹਿਬ ਨੇ ਪੂਰੀ ਦਿਲਚਸਪੀ ਦਿਖਾ ਕੇ ਜਿਹੜੇ ਜਿਹੜੇ ਉਹ ਕੰਮ ਕਰਵਾ ਸਕਦੇ ਸਨ, ਉਹਨਾਂ ਕਰਵਾਏ। ਦੂਸਰੀ ਗੱਲ ਰਹੀ ਕਿ ਪੁਰਾਣੇ ਜ਼ਮਾਨੇ ਅੱਜ ਦੇ ਜ਼ਮਾਨੇ 'ਚ ਫਰਕ ਹੈ। ਜਿਹੜੇ ਮੈਂ ਬਵੰਜਾ ਦਾ ਇਲੈਕਸ਼ਨ ਦੇਖਿਆ, ਸਤਵੰਜਾ ਦਾ, ਸਤਾਹਠ ਦਾ ਔਰ, ਔਰ ਉਸ ਤੋਂ ਆਨਵਰਡ, ਉਦੋਂ ਲੋਕੀ ਕਮਿਟਡ ਸਨ ਪਾਰਟੀਆਂ ਦੇ ਨਾਲ ਔਰ ਕੋਈ ਬੰਦਾ ਜਾਂਦਾ ਸੀ, ਉਹ ਖੁੱਲ੍ਹ ਕੇ ਕਹਿੰਦੇ ਸਨ ਅਸੀਂ ਤੁਹਾਡੇ ਨਾਲ ਆ। ਹੁਣ ਵਕਤ ਬਦਲ ਗਿਆ, ਪਾਰਟੀਆਂ ਹੋ ਗਈਆਂ ਚਾਰ। ਪਹਿਲੇ ਦੋ ਆਹਮਣੇ ਸਾਹਮਣੇ ਸਨ, ਕਾਂਗਰਸ ਸੀ, ਉਹ ਜਨਸੰਘ ਸੀ, ਅਕਾਲੀ ਦਲ ਇਕੱਠਾ ਹੋ ਜਾਂਦਾ ਸੀ, ਆਹਮਣੇ ਸਾਹਮਣੇ ਹੋ ਜਾਂਦੇ ਸੀ। ਹੁਣ ਕਾਂਗਰਸ ਅਲੱਗ ਹੈ, ਬੀਜੇਪੀ ਅਲੱਗ ਹੈ, ਅਕਾਲੀ ਦਲ ਅਲੱਗ ਹੈ। ਇੱਕ ਨਵੀਂ ਪਾਰਟੀ ਆ ਗਈ ਆਪ ਵਾਲੇ, ਜਿਨ੍ਹਾਂ ਨੇ ਲੋਕਾਂ ਨੂੰ ਪ੍ਰੋਮਿਸ ਕੀਤਾ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ ਪਰ ਪਰਿਵਾਰ 'ਚ ਦਿਆਂਗੇ, ਹਜ਼ਾਰ ਰੁਪਇਆ ਸੱਸ ਨੂੰ, ਹਜ਼ਾਰ ਰੁਪਇਆ ਨਨਾਣ ਨੂੰ, ਹਜ਼ਾਰ ਰੁਪਇਆ ਭਰਜਾਈ ਨੂੰ।
ਮਹਿਲਾਵਾਂ ਨੂੰ।
ਯਾਨੀ ਉਹਨਾਂ ਨੇ ਤਿੰਨ ਹਜ਼ਾਰ ਰੁਪਈਆ ਕਿਹਾ ਤੇ ਨਾਲ ਇਹ ਵੀ ਕਿਹਾ ਜੇ ਦੋ ਨਨਾਣਾਂ ਹੋਣਗੀਆਂ ਤੇ ਹਜ਼ਾਰ ਹੋਰ ਦਿਆਂਗੇ, ਤੋ ਚਾਰ ਹਜ਼ਾਰ ਬਣ ਗਿਆ। ਚਾਰ ਨਾ ਕਹੋ, ਤਿੰਨ ਹੀ ਐਵਰੇਜ ਕੱਢੋ। ਹੁਣ ਉਹਨਾਂ ਨੂੰ ਦੋ ਸਾਲ ਤੋਂ ਉੱਤੇ ਸਮਾਂ ਲੰਘ ਗਿਆ, ਅੱਜ ਤੱਕ ਇੱਕ ਪੈਸਾ ਉਹ ਨਹੀਂ ਦੇ ਸਕੇ। ਫਾਈਨੈਂਸ਼ੀਅਲੀ ਉਹ ਉਹ ਆਪਣੀ ਆਰਗੇਨਾਈਜੇਸ਼ਨ ਜਿਹੜੀ ਇਸ ਹਿਸਾਬ ਨਾਲ ਉਹ ਕਮਜ਼ੋਰ ਹੋ ਗਈ। ਪੰਜਾਬ ਦੇ ਅੰਦਰ ਅੱਜ ਸ਼ਹਿਰ 'ਚ ਜਾ ਕੇ ਦੇਖੋ, ਸੜਕਾਂ ਟੁੱਟੀ ਹੈ, ਸਫਾਈ ਦਾ ਇੰਤਜ਼ਾਮ ਨਹੀਂ ਹੈਗਾ, ਸਰਕਾਰ ਕੋਲ ਪੈਸਾ ਨਹੀਂ ਹੈਗਾ। ਅਗਰ ਹਰ ਵੇਲੇ ਫ੍ਰੀ ਬਾਈਜ਼ ਕਰੋਗੇ, ਮੁਫਤਖੋਰੀ ਕਰੋਗੇ, ਫਿਰ ਮੁਲਕ ਨਹੀਂ ਚੱਲ ਸਕਦਾ। ਮੁਫਤਖੋਰੀ ਦੇ ਨਾਲ ਸਾਡੇ ਸਾਹਮਣੇ ਲੰਕਾ ਤਬਾਹ ਹੋਇਆ।
ਪਰ ਉਹ ਕਹਿੰਦੇ ਉਹ ਕਹਿੰਦੇ ਪਚਾਸੀ ਪਰਸੈਂਟ ਗਰੰਟੀਆਂ ਪੂਰੀ ਕੀਤੀ, ਬਿਜਲੀ ਫ੍ਰੀ ਦਿੱਤੀ ਹੈ, ਮੈਡੀਕਲ ਸੇਵਾਵਾਂ ਦਿੱਤੀ ਹੈ, ਐਨੀ ਸਕੂਲ ਦਿੱਤੇ ਆ, ਹੋਰ ਉੱਚ ਸਿੱਖਿਆ ਦਿੱਤੀ, ਕਈ ਇਹੋ ਜਿਹੀ ਗਰੰਟੀਆਂ ਜਿਹੜੀ ਪਚਾਸੀ ਪਰਸੈਂਟ ਗਰੰਟੀਆਂ ਪੂਰੀ ਔਰ ਆਉਣ ਵਾਲੇ ਸਮੇਂ 'ਚ ਪੰਦਰਾਂ ਪਰਸੈਂਟ ਵੀ ਪੂਰੀ ਕੀਤੀ ਜਾਣਗੀਆਂ।
ਨਹੀਂ, ਮੈਂ ਕਹਿਣ ਨੂੰ ਕੀ ਹੈ, ਕਹਿਣ ਨੂੰ ਮੈਂ ਕਹਿੰਦਾ ਮੈਂ ਸੌ ਤੋਂ ਇੱਕ ਸੌ ਦਸ ਪਰਸੈਂਟ ਗਰੰਟੀਆਂ ਪੂਰੀਆਂ ਕਰ ਰਹੀ ਹਾਂ, ਉਹ ਪਰ ਪੂਰੀਆਂ ਕਿੱਥੇ ਕੀਤੀਆਂ? ਅਗਰ ਕਿਸੇ ਦਾ ਆਪਰੇਸ਼ਨ ਹੈ ਤੇ ਆਪਰੇਸ਼ਨ ਦੇ ਵੱਡੇ ਹਸਪਤਾਲ ਹੋਣਾ ਜਿੱਥੇ ਥੀਏਟਰ ਹੈ। ਅਗਰ ਕਿਸੇ ਨੇ ਹਾਰਟ ਦਾ ਕਰਾਉਣਾ ਹੈ, ਕਿਸੇ ਨੇ ਕਿਡਨੀ ਦਾ ਕਰਾਉਣਾ ਹੈ, ਕਿਸੇ ਨੇ ਹੋਰ ਕੋਈ ਆਪਰੇਸ਼ਨ ਕਰਵਾਉਣਾ ਹੈ, ਇਹ ਮੁਹੱਲਿਆ ਕਲੀਨਿਕ ਦੇ ਵਿੱਚ ਥੋੜ੍ਹਾ ਹੁੰਦੀਆਂ ਚੀਜ਼ਾਂ। ਮੁਹੱਲੇ ਕਲੀਨਿਕ ਤੇ ਕੋਈ ਸਿਰ ਦਰਦ ਹੋ ਗਈ ਕਿਸੇ ਦੇ, ਮਾੜਾ ਜਿਹਾ ਬੁਖਾਰ ਹੋ ਗਿਆ, ਉੱਥੇ ਕੋਈ ਡਾਕਟਰ, ਇਹ ਵੀ ਨਹੀਂ ਕਿ ਸਪੈਸ਼ਲਿਸਟ ਉੱਥੇ ਬਿਠਾਏ। ਇਹ ਜਿੰਨੀਆਂ ਗੱਲਾਂ ਵੱਡੇ ਹਸਪਤਾਲਾਂ 'ਚ ਹੁੰਦੀਆਂ, ਇਹ ਦੁਨੀਆ ਦੇ ਲੋਕ ਬੇਵਕੂਫ ਨੇ ਜਿਨ੍ਹਾਂ ਨੇ ਕਦੀ ਇਸ ਪਾਸੇ ਪਏ ਹੀ ਨਹੀਂ। ਇਹ ਮੁਹੱਲਾ ਕਲੀਨਿਕ ਤੇ ਕਾਂਗਰਸ ਨੇ ਵੀ ਬਣਾਏ ਸਨ। ਇਹ ਜਿੰਨੀਆਂ ਸਾਡੀਆਂ ਛੋਟੀਆਂ ਛੋਟੀਆਂ ਮੁਹੱਲਿਆਂ ਦੇ ਵਿੱਚ ਕਾਰਪੋਰੇਸ਼ਨ ਸੁਵਿਧਾ ਸੈਂਟਰ, ਇਸ ਤੋਂ ਪਹਿਲਾਂ ਸਾਡੇ ਉਹਨਾਂ ਦਾ ਹੋਰ ਨਾਂ ਰੱਖੇ ਅਸੀਂ ਉਸ ਵੇਲੇ, ਔਰ ਉੱਥੇ ਉਹ ਮੁਹੱਲਿਆਂ 'ਚ ਬਣਾਉਂਦੇ ਸਨ।
ਸੁਵਿਧਾ ਸੈਂਟਰ ਸੀਗੇ।
ਸਾਡੇ ਮੁਹੱਲੇ 'ਚ ਵੀ ਸੀ, ਲਾਇਬ੍ਰੇਰੀ ਵੀ ਖੁੱਲ੍ਹੀ ਸੀ ਔਰ ਛੋਟੀ ਜਿਹੀ ਇੱਕ ਉੱਥੇ ਉਹਨਾਂ ਨੇ ਡਾਕਟਰ ਵੀ ਬਿਠਾਈ ਹੁੰਦੀ ਸੀ, ਨਰਸ, ਉਹ ਛੋਟੇ ਛੋਟੇ ਕੰਮ ਉਹ ਵੀ ਕਰਦੇ ਸਨ। ਇਹ ਕੋਈ ਗੱਲ ਨਹੀਂ, ਗੱਲ ਇਹ ਹੁੰਦੀ ਹੈ ਕਿ ਤੁਸੀਂ ਡਿਵੈਲਪਮੈਂਟ ਦੇ ਕਿੰਨੇ ਕੰਮ ਕੀਤੇ ਹੈ। ਤੁਸੀਂ ਕੋਈ ਕਾਰਖਾਨਾ ਲਿਆਏ ਹੋ, ਤੁਸੀਂ ਲੋਕਾਂ ਨੂੰ ਕਾਰੋਬਾਰ ਤੇ ਲਾਇਆ, ਤੁਸੀਂ ਲੋਕਾਂ ਨੂੰ ਮੌਕੇ ਦਿੱਤੇ ਅੱਗੇ ਵਧਣ ਦੇ। ਅਗਰ ਤੁਸੀਂ ਇਹਨਾਂ ਨੂੰ ਫ੍ਰੀ ਕਹੀ ਗੋ, ਇਹ ਵੀ ਫ੍ਰੀ ਲੈ ਲਓ, ਇਹ ਵੀ ਫ੍ਰੀ ਲੈ ਲਓ, ਜਿਹੜੇ ਨੌਜਵਾਨ ਅੱਜ ਕੰਮ ਕਰਦੇ ਪਏ ਨੇ ਉਹ ਥੱਲੇ ਬਹਿ ਜਾਣਗੇ। ਮੈਂ ਇਤਿਹਾਸ ਦਾ ਵਿਦਿਆਰਥੀ ਹੋਣ ਦੇ ਨਾਤੇ ਤੁਹਾਨੂੰ ਦੱਸਣਾ ਚਾਹੁੰਦਾ, ਇਟਲੀ ਦੇ ਅੰਦਰ ਉਹਨਾਂ ਨੇ ਕਿਹਾ ਕਿ ਜਿਹੜੇ ਵਿਹਲੇ ਆ ਉਹਨਾਂ ਨੂੰ ਇੰਨੇ ਇੰਨੇ ਪੈਸੇ ਦੇਵਾਂਗੇ। ਦੋ ਸਾਲਾਂ ਦੇ ਬਾਅਦ ਗੌਰਮੈਂਟ ਦਾ ਜਿਹੜਾ ਬਜਟ ਸੀ ਉਹ ਡਾਵਾਂਡੋਲ ਹੋ ਗਿਆ। ਉਹਨਾਂ ਨੇ ਕੀ ਕਿਹਾ ਕਿ ਜਿਹੜੇ ਕੰਮ ਕਰਦੇ ਸੀ ਉਹ ਵੀ ਕੰਮ ਛੱਡ ਕੇ ਬਹਿ ਗਏ। ਜਦੋਂ ਮੁਫਤ ਪੈਸੇ ਮਿਲਣਗੇ ਤੇ ਮੈਨੂੰ ਦੱਸੋ ਕੰਮ ਕੌਣ ਕਰੇਗਾ? ਚੀਨ ਦੇ ਵਿੱਚ ਚੱਲਦਾ ਪਿਆ, ਚੀਨ ਦੇ ਵਿੱਚ ਮੁਫਤ ਥੋੜ੍ਹਾ ਚੱਲਦਾ ਪਿਆ। ਚੀਨ ਸਾਡੇ ਨਾਲੋਂ ਦੋ ਸਾਲ ਮਗਰੋਂ ਰਾਜੇ ਦਾ ਰਾਜ ਖਤਮ ਹੋਇਆ ਔਰ ਉੱਥੇ ਮਾਓ ਸੇ ਤੁੰਗ ਆਇਆ ਔਰ ਚਾਂਗ ਕਾਈ ਸ਼ੇਕ ਦੀ ਹਕੂਮਤ ਉਹਨਾਂ ਖਤਮ ਕੀਤੀ।
ਅੱਜ ਚੀਨ ਦੁਨੀਆ ਦੇ ਅੰਦਰ ਅਮਰੀਕਾ ਦਾ ਮੁਕਾਬਲਾ ਕਰਦਾ ਪਿਆ। ਅਸੀਂ ਸੰਤਾਲੀ 'ਚ ਆਜ਼ਾਦ ਹੋਏ, ਅਸੀਂ ਕਿਉਂ ਨਹੀਂ ਕਰ ਸਕਦੇ ਪਏ? ਅਸੀਂ ਡਿਵੈਲਪਮੈਂਟ ਵੀ ਕਰਾਈ, ਸਭ ਕੁਝ ਕਰਾਇਆ। ਇਹ ਮੁਫਤਖੋਰੀ ਬੰਦ ਹੋਣੀ ਚਾਹੀਦੀ ਹੈ।
ਮੋਦੀ ਦੀ ਗਰੰਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇਹ ਮੋਦੀ ਕੀ ਗਰੰਟੀ ਹੈ ਜੋ ਨਾਰਾ ਦਿੱਤਾ ਉਹਨਾਂ ਨੇ।
ਦੇਖੋ, ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਨੇ, ਉਹਨਾਂ ਨੇ ਕੋਈ ਗਰੰਟੀਆਂ ਦਿੱਤੀਆਂ, ਸ਼੍ਰੀ ਰਾਮ ਮੰਦਰ ਹੈ, ਤਿੰਨ ਸੌ ਸੱਤਰ ਹੈ, ਤੇ ਬਾਕੀ ਜਿਹੜੀਆਂ ਉਹ ਇਸ ਤਰ੍ਹਾਂ ਹੀ ਨੇ। ਹਰ ਆਦਮੀ ਪਾਰਟੀ ਆਪਣੇ ਵਾਅਦੇ ਕਰਦੀ ਹੈ। ਬੇਸਿਕ ਗੱਲ ਇਹ ਹੈ ਕਿ ਪਾਰਟੀ ਜਿਹੜੀ ਹੈ ਉਹ ਪ੍ਰੋਮਿਸ ਇੰਨੇ ਜ਼ਿਆਦਾ ਕਰ ਦਿੰਦੀ ਹੈ ਜਿਨ੍ਹਾਂ ਨੂੰ ਇੰਪਲੀਮੈਂਟ ਹੀ ਨਹੀਂ ਕੀਤਾ ਜਾ ਸਕਦਾ। ਅਸੀਂ ਕਹਿ ਦਿੰਦੇ ਹਾਂ ਜਿਹਨੇ ਫ੍ਰੀ ਵਿਹਲੇ ਆ ਉਹਨਾਂ ਨੂੰ ਦਿਆਂਗੇ, ਇਹਨਾਂ ਨੂੰ ਪੈਨਸ਼ਨ ਬਜ਼ੁਰਗਾਂ ਨੂੰ ਪੱਚੀ ਸੌ ਦਿਆਂਗੇ, ਕੋਈ ਮਿਲਦੀ ਪਈ ਕਿਸੇ ਨੂੰ? ਇਹ ਪ੍ਰੋਮਿਸ ਹੈ। ਪ੍ਰੋਮਿਸ ਜਿਹੜੀ ਵਾਅਦਾ ਉਹ ਕਰਨਾ ਚਾਹੀਦਾ ਜਿਹੜਾ ਵਫਾ ਹੋਵੇ। ਜਿਹੜਾ ਵਾਅਦਾ ਪੂਰਾ ਹੀ ਨਹੀਂ ਕੀਤਾ ਜਾ ਸਕਦਾ ਉਹ ਕਾਹਦੇ ਵਾਸਤੇ ਕਰਦੇ?
ਤੇ ਜਿਹੜੇ ਤਰਨਜੀਤ ਸਿੰਘ ਸੰਧੂ, ਉਹ ਤੇ ਕਹਿੰਦੇ ਕਿ ਵਿਸ਼ਵ ਪੱਧਰੀ ਜਿਹੜਾ ਅੰਮ੍ਰਿਤਸਰ ਨੂੰ ਲੈ ਜਾਵਾਂਗੇ, ਇੱਥੇ ਵੀਜ਼ਾ ਸੈਂਟਰ ਖੋਲਾਂਗੇ, ਹੋਰ ਕਈ ਆਧੁਨਿਕ ਸੁਵਿਧਾਵਾਂ ਹੈਗੀਆਂ ਵਾ, ਅਮਰੀਕਾ ਨੂੰ ਅੰਮ੍ਰਿਤਸਰ ਨਾਲ ਜੋੜਨ ਦੇ।
ਦੇਖੋ, ਉਹ ਅਮਰੀਕਾ ਚ ਐਮਬੈਸਡਰ ਰਹਿ ਕੇ ਆਏ ਹੈ, ਉਹ ਕੋਈ ਪੋਲੀਟੀਕਲ ਆਦਮੀ ਤੇ ਹੈ ਨਹੀਂ। ਉਹਨਾਂ I F S ਕੀਤੀ, ਉੱਥੇ ਚਲੇ ਗਏ ਇੰਡੀਅਨ ਫੋਰਨ ਸਰਵਿਸ 'ਚ, ਲੰਬਾ ਦੌਰ ਉੱਥੇ ਉਹ ਬਾਹਰ ਰਹੇ, ਬਾਹਰ ਜਾ ਕੇ ਕੰਮ ਕਰਦੇ ਰਹੇ। ਇਹ ਸ਼ਹਿਰ 'ਚ ਕੀ ਹੋਇਆ, ਕੀ ਨਹੀਂ ਹੋਇਆ।
ਪਰ ਉਹ ਤਾਂ ਕਹਿੰਦੇ ਹੈਗਾ ਤੇ ਮੈਂ ਅੰਮ੍ਰਿਤਸਰ ਦਾ ਨਾ।
ਨਹੀਂ, ਜਿਹੜੇ ਅੰਮ੍ਰਿਤਸਰ ਦਾ ਹੋਣ ਦਾ ਨਹੀਂ ਮਤਲਬ ਹੁੰਦਾ। ਅੰਮ੍ਰਿਤਸਰ ਦੇ ਅੰਦਰ ਜੋ ਪਰਿਵਰਤਨ ਆਏ ਪਿਛਲੇ ਕੁਝ ਸਾਲਾਂ ਦੇ ਅੰਦਰ, ਉਹਨਾਂ ਨੇ ਵੇਖੇ? ਉਹ ਤੇ ਇੱਥੇ ਆਏ ਹੀ ਨਹੀਂ, ਨਾ ਉਹ ਕਿਸੇ ਨੂੰ ਮਿਲੇ ਆ ਕੇ ਕਦੀ। ਹੁਣ ਉਹਨਾਂ ਨੂੰ ਟਿਕਟ ਮਿਲੀ ਹੈ, ਉਹਨਾਂ ਨੇ ਪ੍ਰੋਮਿਸ ਕਰਨੇ ਹੈ ਕਿ ਅਸੀਂ ਇਹ ਵੀ ਕਰਾਂਗੇ, ਉਹ ਵੀ ਕਰਾਂਗੇ, ਨਸ਼ਾ ਵੀ ਬੰਦ ਕਰ ਦਿਆਂਗੇ। ਮੈਨੂੰ ਨਸ਼ਾ ਬੰਦ ਕਰਦਿਆਂ ਕਰਦਿਆਂ ਪੰਜੀ ਸਾਲ ਹੋ ਗਏ ਸੁਣਦਿਆਂ ਕਿ ਜਿਹੜੀ ਸਰਕਾਰ ਹੈ ਅਸੀਂ ਆਉਂਦਿਆਂ ਨਸ਼ਾ ਅੱਠਾਂ ਦਿਨਾਂ 'ਚ ਬੰਦ ਕਰ ਦਿਆਂਗੇ। ਕੋਈ ਕਹਿੰਦਾ ਮੈਂ ਦੋ ਦਿਨਾਂ 'ਚ ਬੰਦ ਕਰ ਦਿਆਂਗਾ, ਤੇ ਨਸ਼ਾ ਤਾਂ ਅੱਗੇ ਨਾਲੋਂ ਕਈ ਗੁਣਾ ਜ਼ਿਆਦਾ ਵੱਧ ਗਿਆ। ਅੱਜ ਲੋਕ ਪਿੰਡਾਂ ਦੇ ਪਿੰਡ ਜਿਹੜੇ ਹੈ, ਜਿਹੜਾ ਨੌਜਵਾਨ ਹੈ, ਬੇਸਿਕਲੀ ਪੰਜਾਬ ਜਿਹੜਾ ਹੈ ਇੰਟਰਨੈਸ਼ਨਲ ਲੈਵਲ ਤੇ ਜਿਹੜੀ ਸਾਜ਼ਿਸ਼ ਰਚੀ ਜਾ ਰਹੀ ਹੈ ਪੰਜਾਬੀਆਂ ਨੂੰ ਬਰਬਾਦ ਕਰਨ ਦੀ, ਉਹ ਨਸ਼ਾ ਹੈਗਾ। ਔਰ ਪਾਕਿਸਤਾਨ ਚੋਂ ਆਉਂਦਾ, ਬੜੇ ਬੜੇ ਬੰਦੇ ਮੰਗਵਾਉਂਦੇ, ਪੋਲੀਟੀਕਲ ਬੰਦੇ ਨਾਲ ਰਲੇ, ਬੜੇ ਬੜੇ ਅਫਸਰ ਨਾਲ ਰਲੇ, ਉਂਝ ਆ ਕਿਵੇਂ ਸਕਦਾ? ਹੁਣ ਇਹ ਨਵੀਂ ਪ੍ਰੋਬਲਮ ਆਈ ਜਿਹੜਾ ਥਰੂ ਸੁੱਟ ਦਿੰਦੇ ਆ ਇਹਦੇ ਜਹਾਜ਼ ਦੇ ਜਾਂ ਹੈ ਡਰੋਨ ਦੇ ਥਰੂ, ਉਹ ਇਹ ਪ੍ਰੋਬਲਮ ਆਈ ਹੈ।
ਬਾਰਡਰ ਬਾਰ ਡਰੋਨ ਡਰੋਨ
ਉਹ ਵੀ ਸਾਡੇ ਪੁਲਿਸ ਵਾਲੇ ਲੱਗੇ ਆ, ਤਗੜੇ ਹੋ ਕੇ ਕੰਮ ਕਰਦੇ ਪਏ ਆ ਔਰ ਉਹਨੂੰ ਕੋਸ਼ਿਸ਼ ਕਰਨ ਦੇ। ਇਹ ਦੇਖੋ, ਪ੍ਰੋਮਿਸ ਉਹ ਕਰੋ ਜਿਹੜਾ ਤੁਸੀਂ ਕਰ ਸਕਦੇ ਹੋ। ਮੈਂ ਐਵੇਂ ਕਹਿ ਦਿਆਂ ਕਿਸੇ ਨੂੰ ਤੁਹਾਨੂੰ ਇੰਨੇ ਲੱਖ ਰੁਪਈਆ ਦਿਆਂਗੇ ਹਰ ਬੰਦੇ ਨੂੰ, ਤੁਸੀਂ ਜੇ ਕਿੱਥੋਂ ਪੈਸੇ ਨੇ ਹੈ ਹੀ ਨਹੀਂ, ਦਿਓਗੇ ਕਿੱਥੋਂ? ਲੋਕ ਬੇਸਿਕਲੀ ਭੋਲੇ ਭਾਲੇ ਨੇ, ਭਲੇ ਮਾਨਸ ਨੇ, ਜੋ ਕੋਈ ਕਹਿੰਦਾ ਉਹਨੂੰ ਮੰਨ ਲੈਂਦੇ। ਪਰ ਇਹ ਯਾਦ ਰੱਖਣਾ, ਵਕਤ ਬਦਲ ਗਿਆ। ਲੋਕਾਂ ਨੇ ਕਾਂਗਰਸ ਦਾ ਰਾਜ ਦੇਖਿਆ, ਲੋਕਾਂ ਨੇ ਕਾਂਗਰਸ ਦੀਆਂ ਕੁਰਬਾਨੀਆਂ ਦੇਖੀਆਂ, ਕਾਂਗਰਸ ਨੇ ਕਿਸ ਤਰ੍ਹਾਂ ਮੁਲਕ ਦੀ ਆਜ਼ਾਦੀ ਵਾਸਤੇ ਕੁਰਬਾਨੀਆਂ ਦਿੱਤੀਆਂ, ਡਿਵੈਲਪਮੈਂਟ ਵਾਸਤੇ ਕੰਮ ਕੀਤਾ। ਔਰ ਇਹ ਵੱਖਰੀ ਗੱਲ ਹੈ, ਡੈਮੋਕ੍ਰੇਸੀ ਦੇ ਅੰਦਰ ਪਾਰਟੀਆਂ ਦਾ ਹੋਣਾ ਜਾਂ
ਪਰ ਅਕਾਲੀ ਦਲ ਕਹਿੰਦਾ ਕਿ ਸਾਡਾ ਰਾਜ ਵੀ ਲੋਕਾਂ ਨੇ ਦੇਖਿਆ ਵਾ, ਵਿਕਾਸ ਦੀ ਇੱਕ ਹਨੇਰੀ ਦੇਖੀ ਹੈ, ਵਿਕਾਸ ਦੇ ਨਾਂ ਤੇ ਵੋਟ ਦਿਓ। ਅਨਿਲ ਜੋਸ਼ੀ ਕਹਿੰਦੇ ਡਿਵੈਲਪਮੈਂਟ ਦੀ ਰਾਜਨੀਤੀ ਤੇ ਵੋਟ ਦਿਓ, ਵਿਕਾਸ ਦੇ ਉੱਤੇ ਅੰਮ੍ਰਿਤਸਰ ਨੂੰ ਲੈ ਕੇ ਚੱਲੋ।
ਅਕਾਲੀ ਦਲ ਨੇ ਪੰਜਾਬ ਦਾ ਸਭ ਤੋਂ ਵੱਡਾ ਨੁਕਸਾਨ ਕੀਤਾ। ਉੱਨੀ ਸੌ ਸੰਤਾਲੀ 'ਚ ਹਿੰਦੁਸਤਾਨ ਦੇ ਦੋ ਟੁਕੜੇ ਹੋਏ, ਪਾਕਿਸਤਾਨ ਨਿਕਲ ਗਿਆ। ਉਨੱਤੀ ਜ਼ਿਲ੍ਹੇ ਸਨ ਸਾਡੇ ਕੋਲ, ਸੋਲਾਂ ਜ਼ਿਲ੍ਹੇ ਪਾਕਿਸਤਾਨ ਚਲੇ ਗਏ, ਤੇਰਾਂ ਜ਼ਿਲ੍ਹੇ ਸਾਡੇ ਕੋਲ ਆਏ। ਤੇਰਾਂ ਜ਼ਿਲ੍ਹਿਆਂ 'ਚ ਕੀ ਸੀ? ਅੰਮ੍ਰਿਤਸਰ ਅਟਾਰੀ ਤੋਂ ਸ਼ੁਰੂ ਹੋ ਕੇ ਦਿੱਲੀ ਪਾਰ ਕਰਕੇ ਮਥੁਰਾ ਕੋਲ ਕੋਸੀ ਨਦੀ ਤੱਕ ਪੰਜਾਬ ਜਾਂਦਾ ਸੀ। ਅੰਮ੍ਰਿਤਸਰ ਤੋਂ ਲੈ ਕੇ ਲਾਹੌਲ ਸਪੀਤੀ ਤੱਕ ਪੰਜਾਬ ਜਾਂਦਾ ਸੀ, ਯਾਨੀ ਅੱਜ ਦਾ ਪੰਜਾਬ ਪੂਰਾ ਹਰਿਆਣਾ ਔਰ ਕਾਂਗੜੇ ਦਾ ਸਾਰਾ ਜ਼ਿਲ੍ਹਾ ਸ਼ਿਮਲੇ ਤੱਕ, ਲਾਹੌਲ ਸਪੀਤੀ ਤੱਕ ਪੰਜਾਬ 'ਚ ਸੀ। ਮੈਨੂੰ ਇਹ ਦੱਸੋ ਕਿ ਅਕਾਲੀ ਦਲ ਨੇ ਪੰਜਾਬ ਦੀ ਖਿਦਮਤ ਕੀ ਕੀਤੀ? ਤੁਸੀਂ ਕਹਿੰਦੇ ਹੋ ਵਿਕਾਸ ਕੀਤਾ। ਅਕਾਲੀਆਂ ਨੇ ਤੇ ਪੰਜਾਬ ਵਿੱਚ ਪੰਜਾਬ ਨੂੰ ਛੋਟਾ ਕੀਤਾ, ਇਹਦੇ ਟੁਕੜੇ ਕਰ ਦਿੱਤੇ। ਉੱਨੀ ਸੌ ਸੰਤਾਲੀ ਦੋ ਟੁਕੜੇ ਹੋਏ ਹਿੰਦੁਸਤਾਨ ਦੇ। ਅਕਾਲੀਆਂ ਨੇ ਉੱਨੀ ਸੌ ਛਿਆਹਠ 'ਚ ਸ਼੍ਰੀਮਤੀ ਇੰਦਰਾ ਗਾਂਧੀ ਨੂੰ ਇੰਨਾ ਮਜਬੂਰ ਕਰ ਦਿੱਤਾ ਕਿ ਉਹਨਾਂ ਨੇ ਪੰਜਾਬੀ ਸੂਬਾ ਬਣਾਇਆ ਔਰ ਪੰਜਾਬ ਦੇ ਤਿੰਨ ਟੁਕੜੇ ਕਰਤੇ। ਅੱਜ ਕਦੀ ਦਰਿਆਵਾਂ ਦੇ ਪਾਣੀਆਂ ਤੋਂ ਝਗੜਾ ਹੈ, ਕਦੀ ਹੁਣ ਜੰਗਲ ਸਾਡੇ ਕੋਲ ਕੋਈ ਨਹੀਂ ਰਿਹਾ, ਕੋਈ ਆਬੋ ਹਵਾ ਦੀ ਚੰਗੀ ਜਗ੍ਹਾ ਕੋਈ ਨਹੀਂ, ਮੈਦਾਨ ਹੀ ਮੈਦਾਨ ਸਾਡੇ ਕੋਲ ਰਹਿ ਗਿਆ। ਅਕਾਲੀ ਦਲ, ਮੈਨੂੰ ਨਹੀਂ ਸਮਝ ਆਈ ਅਕਾਲੀ ਦਲ ਨੇ ਕਿਹੜਾ ਨਵਾਂ ਕੰਮ ਇਸ ਕਰ ਛੱਡਿਆ।
ਪਰ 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 ਪ੍ਰੋਫੈਸਰ ਸਾਹਿਬ, ਹੱਥ ਕਿਵੇਂ ਬਦਲੇਗਾ ਹਾਲਾਤ? ਲੋਕ ਕਹਿੰਦੇ ਕਿ ਨੈਸ਼ਨਲ ਲੀਡਰਸ਼ਿਪ ਹੈ ਨਹੀਂ ਆ, ਗਠਬੰਧਨ ਨਾਲ ਇੰਡੀਆ ਬਣਾ ਕੇ ਤੇ ਇਲੈਕਸ਼ਨ ਲੜ ਰਹੇ ਆ, ਪ੍ਰਧਾਨ ਮੰਤਰੀ ਕੌਣ ਬਣੇਗਾ?
ਦੇਖੋ, ਗੱਲ ਇਹ ਹੈ, ਇਸ ਥੋੜ੍ਹੀ ਜਿਹੀ ਬਦਕਿਸਮਤੀ ਰਹੀ ਹੈ ਕਿ ਸਾਰੀ ਦੁਨੀਆ ਦੇ ਅੰਦਰ, ਚਾਹੇ ਅਮਰੀਕਾ ਹੈ, ਇੰਗਲੈਂਡ ਹੈ, ਫਰਾਂਸ ਹੈ, ਆਸਟ੍ਰੇਲੀਆ ਹੈ, ਨਿਊਜ਼ੀਲੈਂਡ ਹੈ, ਉੱਥੇ ਦੋ ਦੋ ਪਾਰਟੀਆਂ। ਸਾਡੇ ਮੁਲਕ ਦੇ ਅੰਦਰ ਦੋ ਪਾਰਟੀਆਂ ਡਿਵੈਲਪ ਨਹੀਂ ਹੋ ਸਕੀਆਂ। ਅਗਰ ਕਾਂਗਰਸ ਹੈ ਤੇ ਕਾਂਗਰਸ ਸਾਹਮਣੇ ਬੀਜੇਪੀ ਹੈ। ਅਗਰ ਬੀਜੇਪੀ ਪਾਵਰਫੁਲ ਹੋ ਗਈ ਤੇ ਕਾਂਗਰਸ ਬਹੁਤ ਕਮਜ਼ੋਰ ਹੋ ਗਈ। ਜਦੋਂ ਕਾਂਗਰਸ ਬਹੁਤ ਮਜ਼ਬੂਤ ਸੀ, ਉਦੋਂ ਦੂਜੀਆਂ ਪਾਰਟੀਆਂ ਬਹੁਤ ਕਮਜ਼ੋਰ ਸਨ। ਟਾਈਮ ਲੱਗਦਾ, ਹੌਲੀ ਹੌਲੀ ਜਿਸ ਵੇਲੇ ਦੋਨੋਂ ਪਾਰਟੀਆਂ ਬਰਾਬਰ ਦੀਆਂ ਖੜੀਆਂ ਹੋ ਜਾਣਗੀਆਂ, ਜਿਵੇਂ ਹੁਣ ਇਹਨਾਂ ਨੇ ਗਠਬੰਧਨ ਬਣਾਇਆ, ਇਹ ਸਾਰੇ ਇਕੱਠੇ ਹੋ ਜਾਣ, ਇਹ ਡਿਫਰੈਂਸਸ ਤੇ ਇਹਨਾਂ ਜਿਹੜੇ ਰੀਜਨਲ ਪਾਰਟੀਆਂ ਵਾਲੇ
ਪਰ ਪਰ ਦਿੱਲੀ ਦੇ ਜੱਫੀਆਂ, ਪੰਜਾਬ ਤੇ ਇੱਕ ਦੂਜੇ ਦੇ ਖਿਲਾਫ ਤਲਖੀਆਂ।
ਨਹੀਂ, ਉਹ ਦੇਖੋ ਤਲਖੀ ਇਸ ਤਰ੍ਹਾਂ ਜਿਹਨਾਂ ਸਮਝੌਤਾ ਕੀਤਾ ਹੈ, ਉਹਨਾਂ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਸੀ ਕਿ ਅਗਰ ਸਮਝੌਤਾ ਕਰਨਾ ਤਾਂ ਸਾਰੀ ਜਗ੍ਹਾ ਤੇ ਕਰਨਾ ਚਾਹੀਦਾ, ਨਹੀਂ ਤਾਂ ਸਮਝੌਤੇ ਦੀ ਲੋੜ ਨਹੀਂ ਸੀ। ਪਰ ਉਹ ਹੋ ਗਿਆ, ਹੋ ਗਿਆ। ਪੰਜਾਬ ਜਿਹੜਾ ਇਹਦੇ 'ਚ ਆਪ ਵਾਲਿਆਂ ਦਾ ਕੋਈ ਲੰਮਾ ਚੌੜਾ ਹੈ ਨਹੀਂ। ਇਹਨਾਂ ਨੇ ਦੋ ਢਾਈ ਸਾਲ ਸਵਾ ਕੰਮ ਕਰਕੇ ਦਿਖਾਇਆ ਲੋਕਾਂ ਨੂੰ। ਲੋਕ ਬੜੇ ਨਿਰਾਸ਼ ਨੇ, ਕੋਈ ਇਸ ਪਾਸੇ ਜਾਣ ਨੂੰ ਤਿਆਰ ਨਹੀਂ। ਔਰ ਮੈਂ ਤੁਹਾਨੂੰ ਯਕੀਨ ਦਵਾਨਾ ਕਿ ਅੰਮ੍ਰਿਤਸਰ ਦੇ ਅੰਦਰੋਂ ਔਜਲਾ ਸਾਹਿਬ ਬਹੁਤ ਥੰਪਿੰਗ ਮੈਜੋਰਿਟੀ ਦਾ ਵੋਟਾਂ ਦੇ ਨਾਲ ਜਿੱਤ ਕੇ ਜਾਣਗੇ।
ਸੋ ਜੁਮਲੇਬਾਜ਼ੀਆਂ ਦੀ ਗੱਲ ਕਰੀਏ, ਸੋ ਤੁਸੀਂ ਜਿਸ ਤਰ੍ਹਾਂ ਕਿਹਾ ਕਿ ਲਗਾਤਾਰ ਵਾਅਦੇ ਕੀਤੇ ਜਾਂਦੇ ਆ, ਸੋ ਵਾਅਦੇ ਦੋ ਹਜ਼ਾਰ ਚੌਦਾਂ 'ਚ ਵੀ ਹੋਏ ਸੀ, ਵਾਅਦੇ ਦੋ ਹਜ਼ਾਰ ਉੱਨੀ ਦੇ ਵਿੱਚ ਹੋਏ ਸੀ, ਕੀ ਉਸ ਵਾਅਦਿਆਂ ਦੀ ਝਲਕ ਦੇ ਵਿੱਚ ਕੋਈ ਕੰਮ ਹੋਇਆ?
ਨਹੀਂ, ਅੰਮ੍ਰਿਤਸਰ ਕੀ ਹੋਇਆ? ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਇਆ। ਮੈਨੂੰ ਦੱਸੋ ਪਹਿਲਾਂ, ਇਹਦੇ ਸਮਾਰਟ ਕਿਹੜਾ ਬਣਿਆ ਸ਼ਹਿਰ ਸਾਡਾ? ਜਿਹੜੀਆਂ ਸੜਕਾਂ ਦੇ ਉੱਤੇ ਇਹਨਾਂ ਨੇ ਗਰਿੱਲਾਂ ਲਾ ਦਿੱਤੀਆਂ, ਹਜ਼ਾਰਾਂ ਲੋਕ ਜਿਹੜੇ ਉੱਥੇ ਰੋਟੀ ਕਮਾਉਂਦੇ ਸਨ, ਬਹਿ ਕੇ ਉਹਨਾਂ ਦੀਆਂ ਦੁਕਾਨਾਂ ਸਨ, ਉਹਨਾਂ ਦੀਆਂ ਦੁਕਾਨਾਂ ਦੇ ਮੂੰਹ ਪਿਛਲੇ ਪਾਸੇ ਕਰ ਛੱਡੇ, ਕਾਰੋਬਾਰ ਲੋਕਾਂ ਦਾ ਬੰਦ ਹੋ ਗਿਆ। ਸਾਡਾ ਸੀਵਰੇਜ ਸਿਸਟਮ ਹੀ ਉਹੀ ਪੁਰਾਣਾ ਪਿਆ। ਮੈਂ ਜਦੋਂ ਸੀਵਰੇਜ ਬੋਰਡ ਦਾ ਚੇਅਰਮੈਨ ਸਾਂ, ਉਸ ਜ਼ਮਾਨੇ ਦਾ, ਉੱਨੀ ਸੌ ਬਿਆਸੀ ਦੇ ਕਰੀਬ ਦਾ, ਔਰ ਉਹਦੇ ਵਿੱਚ ਕੋਈ ਨਵਾਂ ਸੀਵਰੇਜ ਸਿਸਟਮ ਨਹੀਂ ਪਿਆ। ਹੁਣ ਇਹ ਬਾਹਰ ਦੀਆਂ ਕਾਲੋਨੀਆਂ ਜ਼ਰੂਰ ਡਿਵੈਲਪ ਹੋਈਆਂ, ਇਹ ਸਾਫ਼ ਸੁਥਰੀਆਂ, ਪਰ ਜਿਹੜਾ ਇੰਟੀਰੀਅਰ ਸ਼ਹਿਰ ਹੈ, ਅੱਜ ਵੀ ਦੂਲ ਵਾਲਾ ਕੜਾ ਹੈ, ਸੁਨਿਆਰਿਆਂ ਵਾਲਾ ਖੂਹ ਹੈ, ਨਮਕ ਮੰਡੀ ਹੈ, ਬਾਕੀ ਏਰੀਆ ਜਾ ਕੇ ਦੇਖੋ ਕੀ ਹਾਲ ਹੈਗਾ ਉਹਨਾਂ ਗਲੀਆਂ ਦੇ ਅੰਦਰ। ਤੋ ਰੁਪਈਆ ਇਹਨਾਂ ਜ਼ਰੂਰ ਲਾਇਆ, ਸੌ ਕਰੋੜ ਰੁਪਈਆ ਲਾਤਾ ਜੀ ਅਸੀਂ, ਇਹ ਕਿੱਥੇ ਲੱਗ ਗਿਆ ਸਾਨੂੰ ਆਪ ਨਹੀਂ ਪਤਾ ਲੱਗਾ। ਇਸੇ ਤਰ੍ਹਾਂ ਇਹ ਰੁਪਈਆ ਲਿਆਏ, ਇਹਨਾਂ ਜਲਿਆਂ ਵਾਲੇ ਬਾਗ ਪੈਸੇ ਲਾਤੇ। ਮੈਨੂੰ ਦੱਸੋ, ਜਲਿਆਂ ਵਾਲੇ ਬਾਗ ਇੱਕ ਦੁਰਘਟਨਾ ਹੋਈ, ਸਾਡੇ ਹਜ਼ਾਰਾਂ ਬੰਦੇ ਉੱਥੇ ਮਾਰੇ ਗਏ, ਸ਼ਹੀਦ ਹੋਏ, ਜ਼ਖਮੀ ਹੋ ਗਏ ਲੋਕ। ਇਹਨਾਂ ਨੇ ਉੱਥੇ ਬਾਹਰ ਲਿਆ ਕੇ ਪੈਸੇ ਲਾ ਕੇ ਉਹ ਇੰਜ ਸਜਾਤਾ ਜਿਵੇਂ ਇਹ ਕੋਈ ਪਿਕਨਿਕ ਸਪੌਟ ਹੈਗਾ। ਇਹ ਅਫਸੋਸ ਵਾਲੀ ਜਗ੍ਹਾ ਹੈ ਜਿੱਥੇ ਤੁਸੀਂ ਜਾਓ, ਜਾ ਕੇ ਨਤਮਸਤਕ ਹੋਵੋ ਉਹਨਾਂ ਸ਼ਹੀਦਾਂ ਦੇ ਸਾਹਮਣੇ। ਇਹ ਥੋੜ੍ਹਾ ਇਸ ਕਰਕੇ ਬਣਾਇਆ ਗਿਆ ਕਿ ਉੱਥੇ ਲੋਕੀ ਚਲੇ ਜਾਣ, ਬਹਿ ਜਾਣ ਤੇ ਘਾਹ ਉਹ ਖਾਣ ਪੀਣ ਚੀਜ਼ਾਂ ਤੇ ਫਿਰ ਉੱਥੇ ਵਾਪਸ ਆ ਜਾਣ। ਇਹ ਕਈ ਚੀਜ਼ਾਂ ਇਹਨਾਂ ਗਲਤ ਕੀਤੀਆਂ।
ਪ੍ਰੋਫੈਸਰ, ਮੇਰਾ ਆਖਰੀ ਸਵਾਲ ਹੈਗਾ, ਲੋਕਾਂ ਕੋਲੋਂ ਇੱਕ ਸਵਾਲ ਆਇਆ ਵਾ, ਲੋਕ ਕਹਿੰਦੇ ਕਿ ਇੱਥੇ ਲੱਖਾਂ ਦੀ ਤਾਦਾਦ 'ਚ ਟੂਰਿਸਟ ਅਪ ਡਾਊਨ ਹੁੰਦਾ ਜੀ। ਰੂਟੀਨ ਦੇ ਕਹੀਏ ਤੇ ਐਵਰੇਜ ਕਹੀਏ ਤੇ ਲੱਖ ਦੇ ਕਰੀਬ ਟੂਰਿਸਟ, ਕਿਉਂਕਿ ਟੂਰਿਸਟ ਸ਼ਹਿਰ ਅੰਮ੍ਰਿਤਸਰ ਗਿਣਿਆ ਜਾਂਦਾ। ਅਗਰ ਅੰਮ੍ਰਿਤਸਰ ਦੀ ਤਕਦੀਰ ਬਦਲੀ ਜਾਵੇ, ਖਾਸ ਕਰ ਐਮਪੀ ਦੇ ਲਿਹਾਜ਼ ਤੋਂ ਜੋ ਸੈਂਟਰ ਦੇ ਸਿਸਟਮ ਦੇ ਵਿੱਚ ਇੱਥੇ ਪ੍ਰੋਜੈਕਟ ਲਿਆਂਦੇ ਜਾਵੇ, ਤੇ ਪੂਰਾ ਪੰਜਾਬ ਅੰਮ੍ਰਿਤਸਰ ਤੋਂ ਰੋਟੀ ਖਾ ਸਕਦਾ ਹੈ।
ਦੇਖੋ, ਅੰਮ੍ਰਿਤਸਰ ਪਹਿਲੇ ਇੰਡਸਟਰੀਅਲ ਹੱਬ ਸੀ, ਇਹ ਵਪਾਰ ਦਾ ਬਹੁਤ ਵੱਡਾ ਕੇਂਦਰ ਸੀ। ਪਿਛਲੇ ਕੁਝ ਸਾਲਾਂ ਤੋਂ ਨਾ ਇੱਥੇ ਇੰਡਸਟਰੀ ਰਹੀ, ਨਾ ਇੱਥੇ ਵਪਾਰ ਰਿਹਾ। ਫਿਰ ਟੋਟਲ ਅਸੀਂ ਡਿਪੈਂਡ ਹੋ ਗਏ ਟੂਰਿਜ਼ਮ ਦੇ ਉੱਤੇ। ਹੁਣ ਟੂਰਿਜ਼ਮ ਦੇ ਉੱਤੇ ਡਿਪੈਂਡ ਹੋ ਕੇ ਸਾਰੇ ਸ਼ਹਿਰ ਦੀ ਰੋਟੀ ਪਾਣੀ ਨਹੀਂ ਚੱਲ ਸਕਦਾ। ਇੱਥੇ ਸਾਨੂੰ ਇੰਡਸਟਰੀ ਲਿਆਉਣੀ ਪਏਗੀ। ਇੰਡਸਟਰੀ ਇਸ ਕਰਕੇ ਪ੍ਰੋਬਲਮ ਆਉਂਦੀ ਹੈ, ਨਾ ਸਾਡੇ ਕੋਲ ਕੋਲਾ ਹੈ, ਨਾ ਸਾਡੇ ਕੋਲ ਲੋਹਾ ਹੈ, ਨਾ ਸਾਡੇ ਕੋਲ ਕੋਈ ਮੈਗਜ਼ੀਨ ਹੈ, ਸਾਡੇ ਕੋਲ ਹੈ ਐਗਰੀਕਲਚਰ। ਸਾਨੂੰ ਜਿਹੜੀ ਇੰਡਸਟਰੀ ਚਾਹੀਦੀ ਹੈ, ਉਹ ਐਗਰੀਕਲਚਰ ਬੇਸਡ ਇੰਡਸਟਰੀ ਚਾਹੀਦੀ ਹੈ, ਯਾਨੀ ਐਗਰੀਕਲਚਰ ਦੇ ਉੱਤੇ ਜਿਹੜੀ ਇੰਡਸਟਰੀ ਬਣੇ। ਫਲ ਇੱਥੇ ਉਗਾਓ ਜ਼ਿਆਦਾ ਤੋਂ ਜ਼ਿਆਦਾ। ਮੈਂ ਚੀਨ 'ਚ ਦੇਖਿਆ, ਕੋਰੀਆ ਦੇਖਿਆ, ਥਾਈਲੈਂਡ ਵਰਗੇ ਮੁਲਕਾਂ 'ਚ ਦੇਖਿਆ, ਉਹਨਾਂ ਇੰਨੇ ਦਰਖਤ ਲਾਏ ਹੈ ਫਲਾਂ ਦੇ। ਇਸੇ ਤਰ੍ਹਾਂ ਬਾਕੀ ਜਿਹੜੇ ਫਲ ਵ੍ਰਿਕਸ਼ ਨੇ ਉਹ ਲਾਓ, ਜਿਹੜਾ ਉਤਪਾਦਨ ਹੈ ਐਗਰੀਕਲਚਰ ਤੋਂ।
ਨਾਰਥ ਇੰਡੀਆ ਦਾ ਵਪਾਰ ਇੱਥੋਂ ਹੁੰਦਾ ਸੀ ਅੰਮ੍ਰਿਤਸਰ ਤੋਂ, ਤੁਸੀਂ ਤਾਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ।
ਹਾਂ, ਅੰਮ੍ਰਿਤਸਰ ਮੈਂ ਤੁਹਾਨੂੰ ਆਪ ਜੀ ਨੂੰ ਪਹਿਲੇ ਹੀ ਦੱਸਿਆ ਕਿ ਅੰਮ੍ਰਿਤਸਰ ਲਾਹੌਰ ਨਾਲੋਂ ਇਹਦੀ ਜ਼ਿਆਦਾ ਆਮਦਨ ਸੀ। ਅੰਮ੍ਰਿਤਸਰ ਦੇ ਬਾਰੇ ਕਿਹਾ ਜਾਂਦਾ ਸੀ, ਅੰਮ੍ਰਿਤਸਰ ਬਾਦਸ਼ਾਹ, ਲਾਹੌਰ ਵਜ਼ੀਰ, ਲੁਧਿਆਣਾ ਫਕੀਰ। ਯਾਨੀ ਲੁਧਿਆਣਾ ਕੁਛ ਵੀ ਨਹੀਂ ਸੀ, ਅੰਮ੍ਰਿਤਸਰ ਸਭ ਤੋਂ ਸੁਪਰੀਮ ਸੀ। ਲਾਹੌਰ ਦੀ ਆਮਦਨੀ ਸਾਡੇ ਨਾਲੋਂ ਥੋੜ੍ਹੀ ਸੀ।
ਅੱਜ ਲਾਹੌਰ ਕਿੱਥੇ ਚਲਾ ਗਿਆ ਪਾਕਿਸਤਾਨ ਵਾਲਾ ਤੇ ਅਸੀਂ ਕਿੱਥੇ ਚਲੇ ਗਏ ਹਾਂ। ਇੱਥੋਂ ਵਪਾਰ ਹੁੰਦਾ ਸੀ ਸਿੱਧਾ ਪੇਸ਼ਾਵਰ।
ਪੰਜਾਬੀ ਚ ਗਈਆਂ ਸੀ ਤੇ ਲਾਹੌਰੀਏ ਲੱਗ ਗਏ।
ਔਰ ਲਾਹੌਰੀਆਂ ਅੰਮ੍ਰਿਤਸਰੀਆਂ 'ਚ ਕੋਈ ਖਾਸ ਫਰਕ ਨਹੀਂ ਹੈਗਾ। ਆਹ ਵੀਹ ਕਿਲੋਮੀਟਰ ਦਾ ਸਾਰਾ ਏਰੀਆ, ਲੋਕੀ ਟਾਂਗਿਆਂ ਤੇ ਜਾਂਦੇ ਸਨ।
ਨਹੀਂ, ਸ਼ਹਿਰੀਏ ਕਹਿੰਦੇ ਸੀ ਭਾਜੀ ਕਿ ਲਾਹੌਰੀਆ ਲਾਤਾ ਸਾਨੂੰ, ਲਾਹੌਰੀਆ ਲਾ ਗਿਆ।
ਨਹੀਂ ਨਹੀਂ, ਲਾਹੌਰੀਆ ਉਹ ਨਹੀਂ, ਉਹ ਤੇ ਮਾਹੌਲ ਤੇ ਲੋਕੀ ਜਿਹੜੀ ਜੁਮਲੇਬਾਜ਼ੀ ਹੈ, ਸਾਨੂੰ ਲਾਹੌਰੀਆ ਲਾ ਗਿਆ, ਲਾਹੌਰੀਆ ਲਾ ਗਿਆ, ਮਤਲਬ ਠੱਗ ਕੇ ਨੱਸ ਗਿਆ। ਕੋਈ ਗੱਲ ਨਹੀਂ ਹੈਗੀ, ਇਹ ਗੱਲਾਂ ਬਣੀਆਂ ਸਨ। ਕੋਈ ਬਨਾਰਸ ਦਾ ਨਾਂ ਲੈਂਦਾ, ਕਹਿੰਦਾ ਬਨਾਰਸੀ ਠੱਗ
ਵਾਅਦੇ ਪੂਰੇ ਨਹੀਂ ਹੋਏ ਤੇ ਇਹੀ ਕਹਿ ਸਕਦੇ ਆਪਾਂ।
ਨਹੀਂ, ਕੋਈ ਗੱਲ ਨਹੀਂ। ਹਰ ਗਵਰਨਮੈਂਟ ਜਿਹੜੀ ਹੈ ਜਾਂ ਸਾਂਸਦ ਜਿਹੜੇ ਹੈ, ਆਪਣੀ ਆਪਣੀ ਜਗ੍ਹਾ ਤੇ ਠੀਕ ਕੰਮ ਉਹ ਲੱਗੇ ਆਪਣਾ ਪ੍ਰਚਾਰ ਕਰਨ, ਮਗਰ ਲੋਕਾਂ ਨੂੰ ਇਹ ਦੇਖਣਾ ਪਏਗਾ ਕਿਹੜੀ ਪਾਰਟੀ ਦਾ ਉਮੀਦਵਾਰ ਜਿਤਾ ਕੇ ਆਪ ਜੀ ਨੂੰ ਫਾਇਦਾ ਹੈ ਮੌਜੂਦਾ ਇਲੈਕਸ਼ਨ 'ਚ।
ਮੌਜੂਦਾ ਇਲੈਕਸ਼ਨ 'ਚ।
ਤੋ ਇਸ ਕਰਕੇ ਲੋਕ ਸਮਝਦਾਰ ਨੇ। ਲੋਕਾਂ ਨੂੰ ਇਹ ਨਾ ਸਮਝੋ ਕਿ ਲੋਕਾਂ ਨੂੰ ਪਤਾ ਨਹੀਂ ਲੱਗਦਾ। ਅੱਜ ਲੋਕਾਂ ਦੇ ਕੋਲ ਮੋਬਾਈਲ ਨੇ। ਇੱਕ ਛੋਟਾ ਜਿਹਾ ਬੱਚਾ, ਟੈਣਾ ਜਿਹਾ, ਇਹ ਪੰਜ ਛੇ ਸਾਲ ਦਾ, ਉਹ ਵੀ ਮੋਬਾਈਲ ਚਲਾ ਕੇ ਦੇਖਦਾ ਪਿਆ ਕੀ ਹੁੰਦਾ ਪਿਆ। ਸਾਡੇ ਜ਼ਮਾਨੇ 'ਚ ਅਖਬਾਰਾਂ ਵੀ ਨਹੀਂ ਸਨ, ਕੋਈ ਰੇਡੀਓ ਨਹੀਂ ਸੀ, ਕੋਈ ਬਿਜਲੀ ਨਹੀਂ ਸੀ, ਪਾਣੀ ਦਾ ਇੰਤਜ਼ਾਮ ਨਹੀਂ ਸੀ, ਸੜਕਾਂ ਪੱਕੀਆਂ ਨਹੀਂ ਸਨ। ਮੈਂ ਅੰਮ੍ਰਿਤਸਰ ਚ ਆਇਆ, ਗਿਣਤੀ ਦੀਆਂ ਛੇ ਕਿ ਸੱਤ ਕਾਰਾਂ ਸਨ ਸਾਰੀਆਂ, ਔਰ ਲੋਕੀ ਪੈਦਲ ਜਾਂਦੇ ਸਨ ਜਾਂ ਸਾਈਕਲ ਹੁੰਦੇ ਸਨ। ਔਰ ਅੱਜ ਤੁਸੀਂ ਦੇਖੋ ਕਿੰਨੀਆਂ ਗੱਡੀਆਂ, ਇਤਨੀ ਡਿਵੈਲਪਮੈਂਟ ਹੋਈ ਹੈ। ਆਖੀਰ ਕਾਂਗਰਸ ਨੇ ਕੋਈ ਕੰਮ ਕੀਤਾ ਤੇ ਡਿਵੈਲਪਮੈਂਟ ਹੋਈ ਨਾ। ਕਾਂਗਰਸ ਨੇ ਇੱਕ ਬੁਨਿਆਦ ਰੱਖੀ, ਬੁਨਿਆਦ ਦੇ ਉੱਤੇ ਇੱਕ ਵੱਡਾ ਮਹੱਲ ਬਣਾਇਆ। ਉਸ ਮਹੱਲ ਦੇ ਉੱਤੇ ਉਨਕੋ ਕਲੀ ਕਰਾ ਕੇ ਕਹੇ ਮੈਂ ਹੀ ਸਭ ਕੁਝ ਬਣਾਇਆ, ਇਹ ਕਿਵੇਂ ਹੋ ਸਕਦਾ?
ਨੀਂਹ ਨੀਂਹ ਕਾਂਗਰਸ ਨੇ ਰੱਖੀ।
ਤੁਸੀਂ ਕਾਂਗਰਸ ਨੂੰ ਬਿਲਕੁਲ ਇਗਨੋਰ ਹੀ ਕਰਦੇ ਹੋ। ਕਾਂਗਰਸ ਦਾ ਕੰਟਰੀਬਿਊਸ਼ਨ ਦੁਨੀਆ ਦੇ ਮੁਲਕ ਮੰਨਦੇ ਆ। ਮੈਨੂੰ ਦੱਸੋ ਕਿਹੜੀ ਚੀਜ਼ ਨਹੀਂ ਕਾਂਗਰਸ ਨੇ ਇੱਥੇ ਬਣਾਈ? ਪੰਡਿਤ ਜਵਾਹਰ ਲਾਲ ਨਹਿਰੂ ਜਿਸ ਵੇਲੇ ਪ੍ਰਾਈਮ ਮਿਨਿਸਟਰ ਬਣੇ, ਉਹਨਾਂ ਸਾਰੇ ਖੇਤਰਾਂ ਵਿੱਚ ਵਿਕਾਸ ਦੀ ਬੁਨਿਆਦ ਰੱਖੀ। ਕਿੰਨੇ ਡੈਮ ਬਣਾਏ ਉਹਨਾਂ ਨੇ, ਕਿੰਨੀਆਂ ਨਹਿਰਾਂ ਦਾ ਇੰਤਜ਼ਾਮ ਕਰਵਾਇਆ। ਔਰ ਆਹ ਜਿਹੜੀ ਸਾਡੀ ਐਗਰੀਕਲਚਰ ਯੂਨੀਵਰਸਿਟੀ ਹੈ, ਇਹ ਪੰਡਿਤ ਜੀ ਦੇ ਵੇਲੇ ਬਣੀ। ਔਰ ਉੱਥੇ ਪਹਿਲੇ ਕਣਕ ਬਹੁਤ ਲੰਮੀ ਹੁੰਦੀ ਸੀ, ਤੁਸੀਂ ਤਾਂ ਸ਼ਾਇਦ ਨਹੀਂ ਦੇਖੀ। ਅੱਜ ਕੱਲ੍ਹ ਇੱਕ ਡਵਾਰਫ ਕਣਕ ਹੈ ਜਿਹਦਾ ਝਾੜ ਜ਼ਿਆਦਾ ਹੈ, ਔਰ ਝਾੜ ਜ਼ਿਆਦਾ ਹੈ। ਜੇ ਉਹ ਪੁਰਾਣੀ ਕਣਕ ਰਹਿੰਦੀ, ਅੱਜ ਅਸੀਂ ਲੋਕਾਂ ਨੂੰ ਕਣਕ ਨਹੀਂ ਸਾਂ ਦੇ ਸਕਦੇ। ਉੱਨੀ ਸੌ ਤੇਈ ਤੋਂ ਹਿੰਦੁਸਤਾਨ ਦੇ ਵਿੱਚ ਕਣਕ ਦੀ ਕਮੀ ਰਹੀ ਹੈ। ਉੱਨੀ ਸੌ ਤੇਈ ਤੋਂ, ਅੰਗਰੇਜ਼ਾਂ ਦੇ ਜ਼ਮਾਨੇ 'ਚ। ਉੱਨੀ ਸੌ ਇਕਹੱਤਰ ਵਿੱਚ ਪਹਿਲੀ ਵਾਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਹਿੰਦੁਸਤਾਨ ਬਾਹਰੋਂ ਕਣਕ ਮੰਗਵਾਉਣੀ ਬੰਦ ਕਰ ਦਿੱਤੀ। ਅਸੀਂ ਆਪਣਾ ਸੈਲਫ ਡਿਪੈਂਡੈਂਟ ਹੋ ਗਏ, ਸਾਨੂੰ ਬਾਹਰੋਂ ਲਿਆਉਣ ਦੀ ਕੋਈ ਚੀਜ਼ ਲੋੜ ਨਹੀਂ ਪਈ। ਤੋ ਇਹ ਕਿਸੇ ਵੀ
ਪ੍ਰੋਫੈਸਰ, ਦੋ ਹਵਾਵਾਂ ਦੇ ਰੁੱਖ ਵਾਲਾ ਦੇਖੋ, ਦੋ ਹਜ਼ਾਰ ਬਾਈ ਦੇ ਵਿੱਚ ਵੀ ਹਵਾਵਾਂ ਦੇਖੀ, ਖੁਦ ਚੁਣੋ, ਖੁਦ ਫੈਸਲਾ ਕਰੋ, ਨਾਪੋ ਤੋਲੋ ਤੇ ਫਿਰ ਆਪਣਾ ਕੈਂਡੀਡੇਟ ਚੁਣੋ।
ਦੇਖੋ, ਲੋਕ ਸਮਝਦਾਰ ਨੇ, ਬੁੱਧੀਮਾਨ ਨੇ, ਦਾਨਿਸ਼ਮੰਦ ਨੇ, ਕੋਈ ਕਮੀ ਨਹੀਂ ਹੈਗੀ। ਹਰ ਬੰਦੇ ਨੂੰ ਪਤਾ ਹੈ ਕਿਹੜੇ ਕਿਹੜੇ ਬੰਦੇ ਨੂੰ ਭੇਜੀ ਭੇਜਾਂਗੇ ਤੇ ਫਾਇਦਾ ਹੈਗਾ, ਕਿਉਂਕਿ ਲੋਕ ਹੁਣ ਲੋ- ਆਮ ਲੜਾਈ ਨਹੀਂ ਲੜਨਾ ਚਾਹੁੰਦੇ। ਜਿਹੜਾ ਵੀ ਜਾਏਗਾ, ਲੋਕ ਕਹਿਣਗੇ ਅਸੀਂ ਤੁਹਾਡੇ ਨਾਲ ਹੈਗੇ ਜੀ।
ਸਾਇਲੈਂਟ ਵੋਟ ਕਿਉਂ ਪ੍ਰੋਫੈਸਰ ਸਾਹਿਬ ਇੰਨੀ? ਇਸ ਵਾਰ ਸਾਇਲੈਂਟ ਵੋਟ ਬਹੁਤ ਹੈ, ਲੋਕ ਕਹਿਣਾ ਚਾਹੁੰਦੇ ਆ ਲੇਕਿਨ ਕਹਿ ਨਹੀਂ ਪਾਉਂਦੇ।
ਨਹੀਂ, ਅੱਗੋਂ ਲੋਕ ਸਾਇਲੈਂਟ ਰਹਿਣਗੇ। ਵਕਤ ਬਦਲ ਗਿਆ, ਲੋਕ ਸਮਝਦਾਰ ਹੋ ਗਏ ਨੇ। ਅੱਗੇ ਲੋਕ ਖੁੱਲ੍ਹ ਕੇ ਲੜਾਈ ਲੜਦੇ ਸਨ ਮਹੱਲਿਆਂ 'ਚ। ਹੁਣ ਪਿਛਲੇ ਪੰਦਰਾਂ ਸਾਲ ਤੋਂ ਮੈਂ ਨਹੀਂ ਦੇਖਿਆ ਕੋਈ ਲੜਦਾ ਹੋਵੇ। ਹੁਣ ਲੋਕ ਕਹਿੰਦੇ ਆ ਵੀ ਜਿੱਥੇ ਤੁਹਾਡਾ ਮਨ ਹੈ, ਉੱਥੇ ਜਾ ਕੇ ਵੋਟ ਪਾਓ। ਆਦਮੀ ਵੋਟ ਕਿਸੇ ਪਾਰਟੀ ਨੂੰ ਪਾਉਂਦਾ, ਉਹਦੀ ਬੀਵੀ ਜਿਹੜੀ ਕਿਸੇ ਹੋਰ ਨੂੰ ਪਾਉਂਦੀ।
ਸਾਇਲੈਂਟ ਦਾ ਵੈਸੇ ਨੁਕਸਾਨ ਕੀ ਕੀ ਰੋ- ਸੱਤਾਧਾਰੀ ਪਾਰਟੀ ਨੂੰ ਹੁੰਦਾ ਜ਼ਿਆਦਾਤਰ ਨੁਕਸਾਨ ਜਾਂ ਕਿਸੇ ਨੂੰ ਵੀ ਨੁਕਸਾਨ ਹੋ ਸਕਦਾ ਹੈ ਸਾਇਲੈਂਟ ਵੋਟ ਦਾ?
ਨਹੀਂ, ਇਹਦਾ ਕੋਈ ਸਾਇੰਟੀਫਿਕ ਮੈਥਡ ਨਹੀਂ ਹੈਗਾ ਕਿ ਜਿਹੜਾ ਦੋ ਦੂਣੀ ਚਾਰ ਹੋਣਾ। ਇਹ ਦੋਵਾਂ ਪਾਸੇ ਕਈ ਵਾਰੀ ਜਾਂਦਾ ਹੈ। ਮੈਂ ਕਈ ਵਾਰੀ ਦੇਖਿਆ, ਅਸੀਂ ਲੜਦੇ ਸਾਂ ਇਲੈਕਸ਼ਨ, ਬਹੁਤ ਪੋਲਿੰਗ ਜ਼ਿਆਦਾ ਹੋਣੀ ਤੇ ਅਸੀਂ ਆਸ ਕਰਨੀ ਕਿ ਐਤਕੀ ਅਸੀਂ ਜਿੱਤ ਜਾਣਾ, ਅਸੀਂ ਹਾਰ ਜਾਂਦੇ ਸਾਂ। ਜਦੋਂ ਪੋਲਿੰਗ ਥੋੜ੍ਹੀ ਹੋਣੀ, ਉਦੋਂ ਅਸੀਂ ਸਮਝਣਾ ਨੁਕਸਾਨ ਹੋ ਜਾਣਾ, ਉਦੋਂ ਅਸੀਂ ਉੱਥੇ ਅਹ, ਅਗਾਂਹ ਨਿਕਲ ਜਾਂਦੇ ਸਾਂ, ਆਹ, ਇਸ ਕਰਕੇ ਨਾ ਇਹ ਕੋਈ ਮੈਥਡ, ਕੋਈ ਸਿਸਟਮ ਇਹਦੇ ਇਵੋਲਵ ਨਹੀਂ ਹੋਇਆ ਜਿਹਦੇ ਨਾਲ ਕੋਈ ਡੈਫੀਨੇਟਲੀ ਗੱਲ ਕਹੀ ਜਾ ਸਕੇ।
ਜਿੱਤ ਜਾਂਦੇ।
ਹਾਂ, ਲੋਕਾਂ ਜਦੋਂ ਜੋਸ਼ ਹੁੰਦਾ ਹੈ ਕਿਸੇ ਪਾਰਟੀ ਦੇ ਪ੍ਰਤੀ, ਉਦੋਂ ਵੋਟਾਂ ਦੀ ਤਾਦਾਦ ਵੱਧ ਜਾਂਦੀ ਹੈ।
ਸੋ ਕਾਂਗਰਸ ਜਿੱਤੇਗੀ, ਮੰਚ ਤੇ ਦਿਲ ਦੀ ਤਸਵੀਰ ਇੱਕ ਆ।
ਬਿਲਕੁਲ ਇੱਕ ਹੈ, ਕਿਸੇ ਤਰ੍ਹਾਂ ਦਾ ਕੋਈ ਮਤਭੇਦ ਨਹੀਂ। ਸਾਰੇ ਵਿਧਾਇਕ ਸਾਹਿਬਾਨ, ਸਾਰੇ ਕੌਂਸਲਰ ਸਾਹਿਬਾਨ।
ਇਤੇ ਇਤਿਹਾਸ ਤੀਸਰੀ ਵਾਰ ਬਣੇਗਾ ਹੈਟ੍ਰਿਕ ਦਾ?
ਬਿਲਕੁਲ ਬਣੇਗਾ। ਤੁਸੀਂ ਇੱਥੇ ਹੀ ਚਾਰ ਜੂਨ ਨੂੰ ਆ ਜਾਣਾ, ਮੈਂ ਵੀ ਇੱਥੇ ਬਵਾਂਗਾ ਤੇ ਫਿਰ ਉਸ ਵੇਲੇ ਮੇਰੀ ਇੰਟਰਵਿਊ ਲੈਣਾ, ਮੈਂ ਤੁਹਾਨੂੰ ਸਾਬਤ ਕਰ ਦਿਆਂਗਾ ਕਿ ਮੈਂ ਜੋ ਪਹਿਲੇ ਕਿਹਾ ਸੀ ਉਹ ਠੀਕ ਨਹੀਂ ਕਿਹਾ।
ਸੋ ਪ੍ਰੋਫੈਸਰ ਦਰਬਾਰੀ ਲਾਲ ਹੈ ਜਿਨ੍ਹਾਂ ਨੇ ਕਿਹਾ ਜੋ ਮੈਂ ਪਹਿਲਾਂ ਕਿਹਾ ਸੀ ਉਹ ਠੀਕ ਹੈ। ਚਾਰ ਜੂਨ ਨੂੰ ਗੱਲ ਕੀਤੀ ਹੈ, ਇਤਿਹਾਸ ਬਦਲੇਗਾ ਇੱਕ ਵਾਰ ਫਿਰ। ਸੋ ਤੀਸਰੀ ਵਾਰ ਜਿਹੜੀ ਅਹ, ਇਤਿਹਾਸ ਜਿਹੜਾ ਵਾ ਹੈਟ੍ਰਿਕ ਗੁਰਜੀਤ ਸਿੰਘ ਔਜਲਾ ਨੂੰ ਕਰਾਏਗਾ। ਔਰ ਲਗਾਤਾਰ ਜਿਹੜੀ ਇਹਨਾਂ ਨੇ ਰਾਜਨੀਤੀ ਦੀ ਗੱਲ ਕੀਤੀ, ਕਿਸ ਤਰ੍ਹਾਂ ਰਾਜਨੀਤੀ ਦੇ ਵਿੱਚ ਉਥਲ ਪੁਥਲ ਹੁੰਦੀ ਹੈ ਔਰ ਕਿਸ ਤਰ੍ਹਾਂ ਜਿਹੜੇ ਲੋਕਾਂ ਦੇ ਮਨ ਸਾਇਲੈਂਟ ਵੋਟ ਦੀ ਗੱਲ ਕੀਤੀ ਹੈ, ਸਾਇਲੈਂਟ ਵੋਟ ਇਸ ਵਾਰੀ ਬਹੁਤ ਹੈਗਾ ਔਰ ਆਉਣ ਵਾਲੇ ਸਮੇਂ ਦੇ ਚੋਣਾਂ ਦੇ ਵਿੱਚ ਸਾਇਲੈਂਟ ਵੋਟ ਉਹ ਵੀ ਦੇਖੀ ਜਾ ਸਕਦੀ ਹੈ। ਸੋ ਕਿਸ ਵੱਲ ਜਾਂਦਾ, ਕਿਸ ਵੱਲ ਨਹੀਂ ਜਾਂਦਾ, ਉਹ ਬਾਅਦ ਦੀ ਗੱਲ ਹੈ, ਲੇਕਿਨ ਕਾਂਗਰਸ ਜਿਹੜੀ ਆ ਹੱਥ ਜਿਹੜਾ ਬਦਲੇਗਾ ਹਾਲਾਤ, ਕਿਉਂਕਿ ਕਾਂਗਰਸ ਦਾ ਇਤਿਹਾਸ ਗਵਾਹ ਆ ਕਿਸ ਤਰ੍ਹਾਂ ਕਾਂਗਰਸ ਨੇ ਜਿਹੜੀ ਆ ਅ, ਹਿੰਦੁਸਤਾਨ ਦੇ ਨਕਸ਼ੇ ਨੂੰ ਬਦਲਿਆ ਔਰ ਅੱਜ ਹਿੰਦੁਸਤਾਨ ਜਿੱਥੇ ਖੜਾ ਵਾ ਉਸ ਦੇ ਵਿੱਚ ਸਭ ਤੋਂ ਵੱਡਾ ਰੋਲ ਕਾਂਗਰਸ ਆ। ਅਗਰ ਕੋਈ ਪਾਰਟੀ ਆ ਕੇ ਉਸ ਦੇ ਉੱਤੇ ਆਪਣਾ ਕੁਝ ਵੀ ਅ, ਕਲੀ ਕਰਕੇ ਜਾਂ ਕੁਝ ਵੀ ਲੀਪਾਪੋਤੀ ਕਰਕੇ ਬੈਠਦੀ ਦਾ ਮਤਲਬ ਨਹੀਂ ਕਿ ਉਹ ਅ, ਇਤਿਹਾਸ ਨੂੰ ਜਿਹੜੀ ਆ ਉਹ ਝੁਠਲਾ ਸਕੇ। ਸੋ ਇਤਿਹਾਸ ਕਾਂਗਰਸ ਨੇ ਬਦਲਿਆ ਔਰ ਅੰਮ੍ਰਿਤਸਰ ਦੇ ਲੋਕ ਵੀ ਇਤਿਹਾਸ ਬਦਲਣਗੇ। ਸੋ ਤੀਸਰੀ ਵਾਰ ਗੁਰਜੀਤ ਸਿੰਘ ਔਜਲਾ ਨੂੰ ਹੈਟ੍ਰਿਕ ਕਰਾਉਣਗੇ ਔਰ ਤੀਸਰੀ ਵਾਰ ਅ, ਲੋਕ ਸਭਾ ਦੇ ਵਿੱਚ ਗੁਰਜੀਤ ਸਿੰਘ ਔਜਲਾ ਨੂੰ ਭੇਜਣਗੇ।